ਹਾਂਜੀ, ਅ, ਅੱਜ ਜੋ ਅ, ਥਾਣਾ ਨੰਬਰ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਜੀ ਡੈਮੋਲੀਸ਼ਨ ਦੀ, ਇਸ ਦੇ ਸਬੰਧ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਥਰੂ ਦਾ ਡੀਸੀ ਆਫਿਸ ਜਿਹੜਾ ਆ ਅ, ਸਾਨੂੰ ਇੰਟੀਮੇਸ਼ਨ ਦਿੱਤੀ ਗਈ ਸੀਗੀ ਕਿ ਇੱਕ ਇਲੀਗਲ ਕੰਸਟਰਕਸ਼ਨ ਜੋ ਕਿ ਅ, ਇਹ ਹਾਊਸ ਨੰਬਰ ਇੱਕ ਜ਼ੀਰੋ ਨੌਂ ਛੇ ਸੀਗਾ, ਇਸ ਦੇ ਵਿੱਚ ਤਿੰਨ ਲੋਕ ਰਹਿੰਦੇ ਨੇ, ਲਖਵੀਰ ਕੌਰ ਰੇਖਾ, ਸੰਦੀਪ ਕੁਮਾਰ ਤੇ ਸੂਰਜ ਕੁਮਾਰ, ਜੋ ਕਿ ਤਿੰਨੇ ਹੀ ਐਨਡੀਪੀਐਸ ਦੇ ਅ, ਜਿਹੜੇ ਕਿ ਸਮਗਲਰ ਹੈਗੇ ਨੇ। ਇਹਨਾਂ ਦੇ ਉੱਤੇ ਜੋ ਕਿ ਐਨਡੀਪੀਐਸ ਦੇ ਤਿੰਨ ਤਿੰਨ ਮੁਕੱਦਮੇ ਦਰਜ ਨੇ। ਇਹਨਾਂ ਨੂੰ ਵੈਰੀਫਾਈ ਕਰਨ ਤੇ ਹੁਣ ਵੀ ਜਿਹੜੀ ਲਖਵੀਰ ਕੌਰ ਰੇਖਾ, ਉਹ ਐਨਡੀਪੀਐਸ ਦੇ ਮੁਕੱਦਮੇ ਦੇ ਵਿੱਚ ਕਪੂਰਥਲਾ ਜੇਲ੍ਹ ਦੇ ਵਿੱਚ ਆਲਰੇਡੀ ਬੰਦ ਆ। ਸੋ ਇਹ ਕਾਰਪੋਰੇਸ਼ਨ ਵੱਲੋਂ ਵੀ ਇਹਨਾਂ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤੇ ਇਹਦੇ ਤੇ ਜਿਹੜੀ ਇਲੀਗਲ ਕੰਸਟਰਕਸ਼ਨ ਜਿਹੜੀ ਇਹਨਾਂ ਦੀ ਪਾਈ ਗਈ ਆ, ਸੋ ਇਹਦੀ ਡੈਮੋਲੀਸ਼ਨ ਦੇ ਲਈ ਇਹਨਾਂ ਵੱਲੋਂ ਸਿਕਿਉਰਿਟੀ ਦੀ ਮੰਗ ਕੀਤੀ ਗਈ ਸੀਗੀ, ਜਿਨ੍ਹਾਂ ਨੂੰ ਕਿ ਅੱਜ ਅ, ਜਿਹੜਾ ਆ ਇਹਨਾਂ ਦਾ ਘਰ ਨੂੰ ਜਦੋਂ ਅ, ਹਟਾਇਆ ਗਿਆ, ਸੋ ਉਸ ਦੇ ਵਿੱਚ ਜਿਹੜੀ ਆ ਸਾਡੇ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਦੀ ਜਿਹੜੀ ਆ ਪ੍ਰੋਬਲਮ ਨਾ ਆ ਸਕੇ। ਤੇ ਅ, ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਸੋ ਉਸ ਦੇ ਵਿੱਚ ਲਗਾਤਾਰ ਜਿਨ- ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਸਮਗਲਰ ਜਾਂ ਜਿਨ੍ਹਾਂ ਨੇ ਕੋਈ ਜਿਹੜੀ ਆ ਗਲਤ ਅ, ਤਰੀਕੇ ਨਾਲ ਜਿਹੜੀ ਕੋਈ ਪ੍ਰਾਪਰਟੀ ਐਕਵਾਇਰ ਕੀਤੀ ਜਾਂ ਕੋਈ ਕੰਸਟਰਕਸ਼ਨ ਕੀਤੀ ਗਈ ਆ, ਉਹਨੂੰ ਥਰੂ ਡਿਊ ਦਾ ਪ੍ਰੋਸੀਜਰ ਜਿਹੜਾ ਕਾਨੂੰਨ ਦੇ ਅਨੁਸਾਰ ਉਹਨਾਂ ਦੇ ਅਗੇਂਸਟ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਆ। ਤੇ ਅੱਗੇ ਤੋਂ ਵੀ ਅ, ਜਿਹੜਾ ਇਨ ਫਿਊਚਰ ਵੀ ਇਦਾਂ ਦੇ ਜਿਹੜੇ ਵੀ ਹੋਣਗੇ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। Thank you.